ਸ੍ਰੀ ਅਨੰਦ ਸਾਹਿਬ ਬਹੁਤ ਵੱਡੀ ਬਖਸ਼ਿਸ਼ ਹੈ, ਆਪਾਂ ਕਦੇ ਖਿਆਲ ਹੀ ਨਹੀਂ ਕੀਤਾ। ਆਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ। ਹੌਲੀ ਪੜ੍ਹੋਗੇ ਤਾਂ ਗੱਲ ਦਿਮਾਗ ਦੇ ਵਿੱਚ ਵੀ ਜਾਊ, ਸਗਲ ਮਨੋਰਥ ਪੂਰੇ। ਕਈ ਕਹਿੰਦੇ ਕੋਈ ਸ਼ਬਦ ਦੱਸੋ, ਆਹ ਕੰਮ ਬਣ ਜੇ, ਆਹ ਬਣ ਜੇ, ਲਿਖਿਆ ਤਾਂ ਹੋਇਆ। ਪਾਰ ਬ੍ਰਹਮ ਪ੍ਰਭ ਪਾਇਆ, ਪਰਮਾਤਮਾ ਦੀ ਪ੍ਰਾਪਤੀ ਆਨੰਦ ਸਾਹਿਬ ਪੜ੍ਹਨ ਨਾਲ ਹੋ ਜਾਂਦੀ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ, ਮਤਲਬ ਝੋਰੇ ਸਾਰੇ, ਗਮ, ਸੋਗ, ਫਿਕਰ। ਕੱਲਾ ਕੱਲਾ ਅੱਖਰ ਬੋਲੋ। ਦੂਖ, ਰੋਗ, ਸੰਤਾਪ, ਤਿੰਨ ਚੀਜ਼ਾਂ ਨੇ ਇਹ। ਦੂਖ, ਰੋਗ, ਸੰਤਾਪ ਉਤਰੇ। ਕੀ ਸੁਣੀ, ਸੁਣਨ ਦੀ ਗੱਲ ਆ ਗਈ ਨਾ। ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਪੂਰਿਆਂ ਗੁਰਾਂ ਤੋਂ ਇਹ ਗੱਲ ਜਾਣੀ ਆ ਵੀ ਸੰਤ ਮਹਾਤਮਾ ਜਿਹੜੇ ਨੇ ਸਹਿਤ ਰਸ ਦੇ ਹੋ ਜਾਂਦੇ ਨੇ। ਆਨੰਦ ਸਾਹਿਬ ਦਾ ਪਾਠ ਸੁਣਤੇ ਪੁਨੀਤ, ਸੁਣਨ ਵਾਲੇ ਪਵਿੱਤਰ, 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 ਪੁਨੀਤ, ਤਿੰਨ ਵਾਰੀ। ਸੁਣਤੇ ਪੁਨੀਤ, ਕਹਤੇ ਪਵਿੱਤ, ਕਹਿਣ ਵਾਲੇ ਪਵਿੱਤ ਹੋਏ ਸੇ ਜਨਾ, ਜਿਨੀ ਹਰ ਧਿਆਇਆ, ਹਰ ਧਿਆਇਆ, ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਰਿਵਾਰ ਵੀ ਪਵਿੱਤਰ ਹੋ ਜਾਂਦਾ ਸਾਰਾ। ਸਤਿਗੁਰ ਰਹਿਆ ਭਰਪੂਰੇ ਨਜ਼ਰ ਆ ਜਾਂਦਾ, ਸਤਿਗੁਰ ਸਰਬ ਵਿਆਪਕ ਦਿਖਦੇ ਨੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬੇਨਤੀ ਪੂਰਵਕ ਫਰਮਾਉਂਦੇ ਆ, ਗੁਰੂ ਦੇ ਚਰਨਾਂ ਨਾਲ ਜਿਹੜੇ ਲੱਗ ਗਏ, ਜੁੜ ਗਏ, ਸੁਣਦੇ ਨੇ।